ਇੱਕ ਕਿਲੋ ਲਿਆ ਫੁੱਲ ਫੈਟ ਵਾਲਾ ਦੁੱਧ, ਜਿਹਨੂੰ ਆਪਾਂ ਗਰਮ ਰੱਖਤਾ। ਇੱਕ ਗਲਾਸ ਲਵਾਂਗੇ ਨਾਰਮਲ ਦੁੱਧ ਦਾ, ਅੱਧੇ ਵਿੱਚ ਪਾਵਾਂਗੇ ਦੋ ਚਮਚ ਮਿਲਕ ਪਾਊਡਰ ਦੇ, ਅੱਧੇ ਵਿੱਚ ਪਾਵਾਂਗੇ ਦੋ ਚਮਚ ਕਸਟਰਡ ਪਾਊਡਰ ਦੇ। ਦੋਨਾਂ ਹੀ ਚੀਜ਼ਾਂ ਨੂੰ ਦੁੱਧ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜਦੋਂ ਇਹ ਕੜਾਈ ਵਾਲਾ ਦੁੱਧ ਚੰਗੀ ਤਰ੍ਹਾਂ ਉਬਾਲੇ ਲੈਣ ਲੱਗ ਗਿਆ, ਵਿੱਚ ਇਹਦੇ ਮਿਲਕ ਪਾਊਡਰ ਹੌਲੀ ਹੌਲੀ ਕਰਕੇ ਮਿਕਸ ਕਰ ਦਾਂਗੇ। ਨਾਲ ਹੀ ਪਾਵਾਂਗੇ ਕਾਜੂ, ਬਦਾਮ, ਥੋੜਾ ਜਿਹਾ ਪਾਵਾਂਗੇ ਇਲਾਇਚੀ ਪਾਊਡਰ, ਇਹਦੇ ਨਾਲ ਟੇਸਟ ਬੜਾ ਹੀ ਵਧੀਆ ਆਉਂਦਾ। ਉਸ ਤੋਂ ਬਾਅਦ ਜਦੋਂ ਹੀ ਇਹਨੂੰ ਪੱਕਦੇ ਨੂੰ ਪੰਜ ਤੋਂ ਛੇ ਮਿੰਟ ਹੋ ਗਏ, ਫਿਰ ਵਿੱਚ ਹੌਲੀ ਹੌਲੀ ਕਰਕੇ ਆਪਾਂ ਕਸਟਰਡ ਪਾਊਡਰ ਵਾਲਾ ਦੁੱਧ ਮਿਕਸ ਕਰ ਦਾਂਗੇ। ਦਸ ਤੋਂ ਬਾਰਾਂ ਮਿੰਟ ਲਈ ਮੀਡੀਅਮ ਫਲੇਮ ਤੇ ਲਗਾਤਾਰ ਪਕਾਵਾਂਗੇ। ਜਦੋਂ ਇਹ ਚੰਗੀ ਤਰ੍ਹਾਂ ਗਾੜਾ ਜਿਹਾ ਹੋ ਗਿਆ ਤਾਂ ਬਿਲਕੁਲ ਲਾਸਟ ਤੇ ਮਿੱਠੇ ਲਈ ਇਹਦੇ ਵਿੱਚ ਪਾਈਏ ਮਿਸ਼ਰੀ, ਉਹ ਤੁਸੀਂ ਆਪਣੀ ਜ਼ਰੂਰਤ ਦੇ ਅਨੁਸਾਰ ਪਾਇਓ। ਐਨੀ ਤਿਆਰ ਕਰਾਂਗੇ ਆਪਾਂ ਜੈਲੀ। ਇਹਨੂੰ ਕਿਸੇ ਵੀ ਭਾਂਡੇ ਵਿੱਚ ਪਾ ਕੇ ਦੋ ਘੰਟੇ ਲਈ ਰੈਸਟ ਤੇ ਰੱਖ ਦਾਂਗੇ ਤੇ ਦੁੱਧ ਆਪਣਾ ਠੰਡਾ ਹੋ ਗਿਆ, ਉਹਨੂੰ ਹਲਕਾ ਜਿਹਾ ਮਿਕਸ ਕਰਕੇ ਤਿੰਨ ਚਾਰ ਘੰਟੇ ਲਈ ਆਪਾਂ ਫਰੀਜ਼ਰ ਵਿੱਚ ਰੱਖ ਦਾਂਗੇ, ਕਿਉਂਕਿ ਆਪਾਂ ਮਿਲਕ ਬਦਾਮ ਬਣਾ ਰਹੇ ਹਾਂ, ਚੰਗੀ ਤਰ੍ਹਾਂ ਠੰਡਾ ਹੋਣਾ ਚਾਹੀਦਾ ਤਾਂ ਹੀ ਟੇਸਟੀ ਲੱਗਦਾ। ਉਸ ਤੋਂ ਬਾਅਦ ਆਪਣੀ ਜੈਲੀ ਵੀ ਬਣ ਕੇ ਤਿਆਰ ਹੈ ਤੇ ਮਿਲਕ ਬਦਾਮ ਵੀ ਚੰਗੀ ਤਰ੍ਹਾਂ ਠੰਡਾ ਹੋ ਗਿਆ। ਤਾਂ ਇਹਦੇ ਆਪਾਂ ਦੋ ਫਲੇਵਰ ਤਿਆਰ ਕਰਾਂਗੇ। ਇੱਕ ਆਪਾਂ ਇਹਨੂੰ ਇਸੇ ਤਰੀਕੇ ਨਾਲ ਹੀ ਪੀਵਾਂਗੇ, ਮਰਜ਼ੀ ਦੇ ਪਾਵਾਂਗੇ ਡਰਾਈ ਫਰੂਟ, ਬੜਾ ਹੀ ਟੇਸਟੀ ਲੱਗਦਾ। ਤੇ ਦੂਸਰਾ ਇਹਦੇ ਵਿੱਚ ਆਪਾਂ ਹਲਕਾ ਜਿਹਾ ਰੋਜ਼ ਸਿਰਪ ਜਾਂ ਤੁਸੀਂ ਆਪਣੇ ਘਰ ਵਾਲੀ ਕੋਈ ਵੀ ਸਕਵੈਸ਼ ਮਿਕਸ ਕਰ ਦਿਓ, ਵਿੱਚ ਮਿਕਸ ਕਰਿਓ ਜੈਲੀ, ਬਹੁਤ ਹੀ ਮਜ਼ੇਦਾਰ ਇਹ ਫਲੇਵਰ ਬਣਦਾ। ਟਰਾਈ ਕਰਕੇ ਜ਼ਰੂਰ ਦੇਖਿਓ, ਬਹੁਤ ਜ਼ਿਆਦਾ ਟੇਸਟੀ ਤੇ ਹੈਲਥੀ ਮਿਲਕ ਬਦਾਮ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਬਣਾ ਕੇ ਜ਼ਰੂਰ ਪੀਓ।